ਜਪੋ ਜੀ ਸਤਨਾਮ, ਸਤਨਾਮ। ਦੁੱਧ ਤਾਂ ਬਛਰੇ ਥਨੋਂ ਬਟਾਰਿਓ, ਫੂਲ ਭੰਵਰ ਜਲ ਮੀਨ ਬਿਗਾਰਿਓ। ਮਾਈ ਗੋਬਿੰਦ ਪੂਜਾ ਕਾ ਲਜ ਰਵੋ, ਅਵਰ ਨਾ ਭੂਲ ਅਨੂਪ ਨ ਪਵੋ। ਰਹਾਉ। ਮੈਲਾ ਗਰਭੇਰੇ ਹੈ ਪਿਅੰਗਾ, ਬਿਖ ਅੰਮ੍ਰਿਤ ਬਸੇ ਇਕ ਸੰਗਾ। ਧੂਪ ਦੀਪ ਨਿਬੈਦੈ ਬਾਸਾ, ਕੈਸੇ ਬੂਝ ਕਰੇ ਤੇਰੀ ਦਾਸਾ। ਤਨ ਮਨ ਅਰਪ ਪੂਜ ਚਰਾਵੋ, ਗੁਰ ਪ੍ਰਸਾਦ ਨਿਰੰਜਨ ਪਾਵੋ। ਪੂਜਾ ਅਰਚਾ ਆਇਨ ਤੁਰੀ, ਕਹਿ ਰਵਿਦਾਸ ਕਵਨ ਗਤ ਮੋਰੀ। ਜਪੋ ਜੀ ਸਤਨਾਮ, ਸਤਨਾਮ। ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਅਪਾਰ ਅਪਾਰ ਕਿਰਪਾ ਕਰਦੇ ਹਨ ਔਰ ਸੰਸਾਰੀ ਜੀਵਾਂ ਨੂੰ ਪਰਮਾਤਮਾ ਅੱਗੇ ਤਨ ਮਨ ਅਰਪਣ ਕਰਨ ਦਾ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ ਕਿ ਪਰਮਾਤਮਾ ਦੀ ਪੂਜਾ ਕੇਵਲ ਸੱਚੇ ਮਨ ਨਾਲ ਹੀ ਕੀਤੀ ਜਾ ਸਕਦੀ ਹੈ, ਕਿਉਂਕਿ ਸਾਰੀ ਦੁਨੀਆ ਦੇ ਪਦਾਰਥ ਅਪਵਿੱਤਰ ਹਨ।
ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਦੇ ਸ਼ਬਦ ਵਿੱਚ ਸਤਿਗੁਰ ਜੀ ਅਪਾਰ ਅਪਾਰ ਕਿਰਪਾ ਕਰਦੇ ਹਨ ਕਿ ਹੇ ਭਾਈ, ਤੁਸੀਂ ਜੇ ਉਸ ਪਰਮਾਤਮਾ ਦੀ ਪੂਜਾ ਕਰਨੀ ਹੈ ਤੇ ਕਿਸ ਤਰ੍ਹਾਂ ਉਸ ਪਰਮਾਤਮਾ ਦੀ ਪੂਜਾ ਕਰ ਸਕਦੇ ਹੋ? ਕਿਉਂਕਿ ਗੁਰੂ ਪਿਆਰੀ ਸਾਧ ਸੰਗਤ, ਜਦੋਂ ਸਤਿਗੁਰੂ ਰਵਿਦਾਸ ਮਹਾਰਾਜ ਸੰਸਾਰ ਦੇ ਵਿੱਚ ਆਏ ਤੇ ਉਹਨਾਂ ਨੇ ਦੇਖਿਆ ਕਿ ਭਾਈ ਜੋ ਪਰਮਾਤਮਾ ਦੇ ਨਾਮ ਤੇ ਠੱਗੀਆਂ ਚੱਲ ਰਹੀਆਂ ਹਨ, ਜੋ ਲੋਕਾਂ ਨੂੰ ਲੁੱਟਿਆ ਜਾ ਰਿਹਾ ਹੈ ਕਿ ਪਰਮਾਤਮਾ ਨੂੰ ਆਹ ਚੀਜ਼ ਚਾਹੀਦੀ, ਇਹਦੇ ਨਾਲ ਪੂਜਾ ਕਰਨੀ ਹੈ, ਪਰਮਾਤਮਾ ਨੂੰ ਦੁੱਧ ਚਾਹੀਦਾ ਹੈ, ਦੀਵਾ ਚਾਹੀਦਾ, ਧੂਪ ਚਾਹੀਦਾ। ਸਤਿਗੁਰੂ ਜੀ ਕਹਿੰਦੇ ਨਹੀਂ, ਪਰਮਾਤਮਾ ਨੂੰ ਤੁਹਾਡੇ ਮਨ ਦੇ ਨਾਲ ਸੱਚੀ ਪ੍ਰੀਤੀ ਪਾਉਣ ਦੇ ਨਾਲ ਕਿ ਤੁਸੀਂ ਪਰਮਾਤਮਾ ਨੂੰ ਸੱਚੇ ਮਨ ਦੇ ਨਾਲ ਯਾਦ ਕਰੋ, ਉਹਦਾ ਸਿਮਰਨ ਕਰੋ, ਉਸ ਪਰਮਾਤਮਾ ਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈ। ਭਾਵ ਕਿ ਪਦਾਰਥਾਂ ਦੀ ਲੋੜ ਨਹੀਂ, ਪਦਾਰਥ ਅਪਵਿੱਤਰ ਹਨ। ਕਿਸ ਤਰ੍ਹਾਂ ਪਵਿੱਤਰ ਹਨ, ਕਿਸ ਤਰ੍ਹਾਂ ਅਸੀਂ ਦੇਖ ਸਕਦੇ ਹਾਂ? ਸਤਿਗੁਰ ਜੀ ਬਖਸ਼ਿਸ਼ ਕਰਦੇ, ਦੁੱਧ ਤਾਂ ਬਛੜੇ ਥਨੋਂ ਬਟਾਰਿਓ, ਫੂਲ ਭਵਰ ਜਲ ਮੀਨ ਬਿਗਾਰਿਓ। ਕਿ ਦੁੱਧ ਬਛੜੇ ਦਾ ਜੂਠਾ ਹੈ, ਭਾਵ ਕਿ ਜਦੋਂ ਦੁੱਧ ਚੋਣ ਲੱਗਦੇ ਆਪਾਂ, ਸਭ ਤੋਂ ਪਹਿਲਾਂ ਬਛੜੇ ਨੂੰ ਛੱਡਿਆ ਜਾਂਦਾ ਗਾਂ ਦੇ ਥੱਲੇ ਜਾਂ ਮੱਝ ਦੇ ਥੱਲੇ, ਤੇ ਬੱਚਾ ਦੁੱਧ ਚੁੰਘਦਾ ਹੈ। ਸਤਿਗੁਰ ਜੀ ਕਹਿੰਦੇ ਜਦੋਂ ਜੀਵ ਦੁੱਧ ਲਿਆਉਂਦਾ ਪਰਮਾਤਮਾ ਦੀ ਪੂਜਾ ਵਾਸਤੇ, ਆਪ ਜੀ ਦੀ ਪੂਜਾ ਸੰਸਾਰੀ ਪਦਾਰਥਾਂ ਨਾਲ ਨਹੀਂ ਕੀਤੀ ਜਾ ਸਕਦੀ। ਸੰਸਾਰੀ ਜੀਵ ਆਪ ਅੱਗੇ ਦੁੱਧ ਰੱਖ ਕੇ ਪੂਜਾ ਕਰਦੇ ਹਨ, ਪਰ ਦੁੱਧ ਚੋਣ ਤੋਂ ਪਹਿਲਾਂ ਹੀ ਬਛੜੇ ਵੱਲੋਂ ਚੁੰਘ ਕੇ ਥਣਾਂ ਵਿੱਚ ਹੀ ਜੂਠਾ ਕਰ ਦਿੱਤਾ ਜਾਂਦਾ ਹੈ। ਫਿਰ ਪਰਮਾਤਮਾ ਜੀ ਦੱਸੋ, ਦੁੱਧ ਦੇ ਨਾਲ ਆਪ ਜੀ ਦੀ ਪੂਜਾ ਕਿਵੇਂ ਕੀਤੀ ਜਾ ਸਕਦੀ ਹੈ? ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀ, ਸਤਸੰਗ ਦੇ ਮਾਧਿਅਮ ਰਾਹੀਂ ਸਤਿਗੁਰੂ ਜੀ ਸੰਗਤਾਂ ਨੂੰ ਉਪਦੇਸ਼ ਦੇ ਰਹੇ ਹਨ। ਜੋ ਉਸ ਵੇਲੇ ਦੇ ਮਨੁਵਾਦੀ ਲੋਕ ਸੀ, ਜਿਨ੍ਹਾਂ ਵੱਲੋਂ ਇਹ ਚਲਾਇਆ ਜਾ ਰਿਹਾ ਸੀ ਕਿ ਪਰਮਾਤਮਾ ਨੂੰ ਖੁਸ਼ ਕਿੱਦਾਂ ਕੀਤਾ ਜਾ ਸਕਦਾ ਹੈ, ਉਹਨਾਂ ਦੇ ਵਹਿਮ ਭਰਮਾਂ ਨੂੰ ਦੂਰ ਕਰਨਾ ਸਤਿਗੁਰੂ ਜੀ ਦੇ ਉਪਦੇਸ਼ ਦੇ ਅਨੁਸਾਰ ਸਾਨੂੰ ਅੱਜ ਵੀ ਉਹੀ ਉਪਦੇਸ਼ ਸੱਚ ਲੱਗ ਰਹੇ ਹਨ ਕਿ ਦੁੱਧ ਬਛੜੇ ਦੇ ਚੁੰਘਣ ਕਰਕੇ ਜੂਠਾ ਹੋ ਗਿਆ ਹੈ, ਇਸ ਕਰਕੇ ਉਹਦੇ ਨਾਲ ਪੂਜਾ ਨਹੀਂ ਕੀਤੀ ਜਾ ਸਕਦੀ। ਫੁੱਲਾਂ ਨੂੰ ਭੰਵਰੇ ਨੇ ਜੂਠਾ ਕਰ ਦਿੱਤਾ ਹੈ ਕਿ ਜਦੋਂ ਫੁੱਲ ਖਿੜਦਾ ਹੈ, ਭੰਵਰਾ ਉੱਤੇ ਬੈਠਦਾ ਹੈ, ਭੰਵਰਾ ਬੈਠਦਾ ਹੈ ਤੇ ਉਹਦਾ ਰਸ ਚੂਸਦਾ ਹੈ, ਤੇ ਜਦੋਂ ਰਸ ਚੂਸਦਾ ਤੇ ਗੁਰੂ ਪਿਆਰੀ ਸਾਧ ਸੰਗਤ ਜੀਓ, ਉਹ ਫੁੱਲ ਵੀ ਜੂਠਾ ਹੋ ਜਾਂਦਾ ਹੈ। ਫਿਰ ਪਾਣੀ ਨਾਲ ਆਪ ਜੀ ਦੀ ਪੂਜਾ ਕਿਵੇਂ ਕੀਤੀ ਜਾ ਸਕਦੀ ਹੈ? ਪਾਣੀ ਨੂੰ ਵੀ ਮੱਛੀ ਨੇ ਜੂਠਾ ਕਰ ਦਿੱਤਾ, ਕਿਉਂਕਿ ਮੱਛੀ ਪਾਣੀ ਦੇ ਵਿੱਚ ਰਹਿੰਦੀ ਹੈ, ਆਪਣਾ ਮਲ ਮੂਤਰ ਉਸ ਪਾਣੀ ਦੇ ਵਿੱਚ ਹੀ ਕਰਦੀ, ਪਾਣੀ ਗੰਦਾ ਹੋ ਜਾਂਦਾ ਹੈ। ਇਸ ਕਰਕੇ ਪਾਣੀ ਵੀ ਜੂਠਾ ਹੈ, ਕਿਉਂਕਿ ਮੱਛੀ ਪਾਣੀ ਪੀਂਦੀ ਹੈ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਸਤਿਗੁਰੂ ਜੀ ਬਖਸ਼ਿਸ਼ ਕਰਦੇ, ਪਾਣੀ ਵੀ ਉਸ ਪਰਮਾਤਮਾ ਦੀ ਪੂਜਾ ਦੇ ਯੋਗ ਨਹੀਂ ਹੈ। ਇਸ ਲਈ ਦੁੱਧ, ਫੁੱਲ ਤੇ ਜਲ ਪੂਜਾ ਦੀ ਸਮੱਗਰੀ ਵਜੋਂ ਯੋਗ ਨਹੀਂ ਹੈ। ਮਾਈ ਗੋਬਿੰਦ ਪੂਜਾ ਕਹਾਂ ਲੈ ਚਰਾਵੋ, ਅਵਰ ਨ ਫੂਲ ਅਨੂਪ ਨ ਪਾਵੋ। ਕਿ ਹੇ ਭਾਈ, ਮੈਂ ਪਰਮਾਤਮਾ ਦੀ ਪੂਜਾ ਕਰਨ ਲਈ ਸੰਸਾਰ ਵਿੱਚੋਂ ਕਿਹੜੀ ਚੀਜ਼ ਲਿਆਵਾਂ ਔਰ ਕਿੱਥੋਂ ਲਿਆਵਾਂ ਜਿਹਦੇ ਨਾਲ ਪਰਮਾਤਮਾ ਦੀ ਪੂਜਾ ਹੋ ਸਕੇ, ਔਰ ਪਰਮਾਤਮਾ ਦੇ ਚਰਨਾਂ ਦੇ ਵਿੱਚ ਮੈਂ ਕਿਹੜੀ ਚੀਜ਼ ਚੜਾਵਾਂ? ਸੰਸਾਰ ਵਿੱਚ ਐਸੀ ਕੋਈ ਵੀ ਪਵਿੱਤਰ ਅਤੇ ਅਨੋਖਾ ਫੁੱਲ ਪ੍ਰਾਪਤ ਨਹੀਂ ਹੁੰਦਾ। ਅਵਰ, ਅਵਰ ਹੁੰਦਾ ਕਿ ਹੋਰ ਕੋਈ, ਕਿ ਉਹਦੇ ਵਰਗਾ ਹੋਰ ਕੋਈ, ਕਿ ਫੁੱਲ ਜੂਠਾ ਹੈ ਫਿਰ ਕਿਵੇਂ ਉਹਦੇ ਨਾਲ ਪੂਜਾ ਕੀਤੀ ਜਾ ਸਕਦੀ ਹੈ। ਮੈਲਾ ਗਰ ਬੀਰੀ ਹੈ ਪਿੰਗਾ, ਬਿਖ ਅੰਮ੍ਰਿਤ ਬਸੇ ਇੱਕ ਸੰਗਾ। ਕਿ ਹੇ ਪ੍ਰਭੂ ਜੀ, ਚੰਦਨ ਵੀ ਆਪ ਜੀ ਦੀ ਪੂਜਾ ਕਰਨ ਦੇ ਯੋਗ ਨਹੀਂ ਹੈ। ਚੰਦਨ ਦੇ ਨਾਲ ਪੂਜਾ ਕਰ ਸਕਦੇ? ਸਤਿਗੁਰੂ ਜੀ ਫਰਮਾਉਂਦੇ ਨਹੀਂ। ਚੰਦਨ ਦੇ ਨਾਲ ਕਿਉਂ ਨਹੀਂ ਪੂਜਾ ਕਰ ਸਕਦੇ? ਕਿਉਂਕਿ ਚੰਦਨ ਦੇ ਰੁੱਖਾਂ ਨਾਲ ਜ਼ਹਿਰ ਭਰੇ ਸੱਪ ਲਿਪਟੇ ਹੋਏ ਹਨ, ਕਿ ਚੰਦਨ ਦੇ ਕੋਲ ਸੱਪ ਰਹਿੰਦੇ ਹਨ ਔਰ ਸੱਪ ਦੇ ਜ਼ਹਿਰ ਨਾਲ ਚੰਦਨ ਵੀ ਪਿਟਿਆ ਜਾਂਦਾ ਹੈ। ਇਸ ਲਈ ਜ਼ਹਿਰ ਭਰੇ ਸੱਪ ਅਤੇ ਅੰਮ੍ਰਿਤ ਨਾਲ ਭਰਪੂਰ ਚੰਦਨ ਇੱਕ ਥਾਂ ਇਕੱਠੇ ਵਸਦੇ ਹਨ। ਚੰਦਨ ਨੂੰ ਸੱਪਾਂ ਨੇ ਵਿਸ਼ ਨਾਲ ਪਵਿੱਤਰ ਕਰ ਦਿੱਤਾ ਹੈ, ਕਿ ਜ਼ਹਿਰ ਦੇ ਨਾਲ ਅਪਵਿੱਤਰ ਕਰ ਦਿੱਤਾ ਹੈ। ਹੁਣ ਸਤਿਗੁਰੂ ਜੀ ਫਰਮਾਉਂਦੇ ਕਿਹਦੇ ਨਾਲ? ਕਿਉਂਕਿ ਗੁਰੂ ਪਿਆਰੇ ਸਾਹਿਬ ਜਦੋਂ ਸਵਾਲ ਜਵਾਬ ਹੁੰਦੇ ਆ, ਸੰਗਤਾਂ ਕਹਿ ਦਿੰਦੀਆਂ, ਕੋਈ ਕਹਿ ਦਿੰਦਾ ਉਹ ਧੂਫ ਦੇ ਨਾਲ, ਦੀਵੇ ਦੇ ਨਾਲ ਉਸ ਪਰਮਾਤਮਾ ਦੀ ਪੂਜਾ ਕੀਤੀ ਜਾ ਸਕਦੀ ਹੈ।
ਸਤਿਗੁਰ ਜੀ ਆਪਣੀ ਆਰਤੀ ਦੇ ਵਿੱਚ ਹੀ ਸਾਨੂੰ ਸਮਝਾਉਣਾ ਕਰਦੇ ਹਨ। ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਲੈ ਮਾਹਿ ਪਸਾਰੇ। ਕਿ ਪਰਮਾਤਮਾ ਮੈਂ ਨਾਮ ਦਾ ਹੀ ਦੀਵਾ ਲਿਆ ਹੈ ਔਰ ਨਾਮ ਦੀ ਹੀ ਬੱਤੀ ਪਾਈ ਉਹਦੇ ਵਿੱਚ, ਨਾਮ ਦਾ ਹੀ ਤੇਲ ਪਾਇਆ ਹੋਇਆ ਹੈ। ਨਾਮ ਤੇਰੀ ਕੀ ਜੋਤ ਲਗਾਈ, ਕਿ ਮੈਂ ਤਾਂ ਪਰਮਾਤਮਾ ਜੀ ਆਪ ਜੀ ਦੇ ਨਾਮ ਦੀ ਹੀ ਜੋਤ ਲਗਾਈ, ਜਿਹਦੇ ਨਾਲ ਸਾਰੇ ਸੰਸਾਰ ਵਿੱਚ ਉਜਾਲਾ ਹੋ ਰਿਹਾ, ਰੌਸ਼ਨੀ ਹੋ ਰਹੀ ਹੈ। ਨਾਮ ਤੇਰੋ ਧਾਗਾ, ਨਾਮ ਫੁੱਲ ਮਾਲਾ, ਕਿ ਮੈਂ ਤਾਂ ਪਰਮਾਤਮਾ ਜੀ ਆਪ ਜੀ ਦੇ ਨਾਮ ਦਾ ਹੀ ਧਾਗਾ ਲਿਆ ਹੈ ਔਰ ਫੁੱਲਾਂ ਦੀ ਮਾਲਾ ਉਸ ਧਾਗੇ ਨਾਲ ਤਿਆਰ ਕੀਤੀ ਹੈ, ਫੁੱਲ ਵੀ ਆਪ ਜੀ ਦੇ ਨਾਮ ਦੇ ਹੀ ਲਏ ਹਨ, ਮੈਨੂੰ ਸੰਸਾਰੀ ਚੀਜ਼ਾਂ ਦੀ ਲੋੜ ਨਹੀਂ ਹੈ। ਧੂਪ ਦੀਪ ਨਿਬੈਦੈ ਬਾਸਾ, ਕੈਸੇ ਪੂਜ ਕਰੇ ਤੇਰੀ ਦਾਸਾ। ਕਿ ਧੂਪ, ਦੀਪਕ ਅਤੇ ਮਿੱਠੇ ਅਤੇ ਬੇਹ ਪਦਾਰਥ ਵੀ ਆਪ ਜੀ ਦੀ ਪੂਜਾ ਦੇ ਯੋਗ ਨਹੀਂ ਹੈ। ਫਿਰ ਪਰਮਾਤਮਾ ਜੀ ਮੈਂ ਆਪ ਦਾ ਦਾਸ ਇਹਨਾਂ ਅਪਵਿੱਤਰ ਪਦਾਰਥਾਂ ਨਾਲ ਆਪ ਜੀ ਦੀ ਪੂਜਾ ਕਿਵੇਂ ਕਰਾਂ? ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀਓ, ਜਦੋਂ ਸਾਨੂੰ ਪਤਾ ਹੋਵੇ ਨਾ ਵੀ ਆਹ ਕੰਮ ਗਲਤ ਹੈ ਤੇ ਉਸ ਨੂੰ ਗਲਤ ਕਹਿਣ ਵਾਲਾ ਹੀ ਸਹੀ ਹੁੰਦਾ ਹੈ, ਤੇ ਜੇ ਆਪਾਂ ਗਲਤ ਦੇ ਨਾਲ ਗਲਤ ਹੀ ਰਵਾਂਗੇ ਤਾਂ ਫਿਰ ਗੁਰੂ ਪਿਆਰੀ ਸਾਧ ਸੰਗਤ ਜੀਓ ਸੁਧਾਰ ਨਹੀਂ ਹੋ ਸਕਦਾ। ਇਸੇ ਕਰਕੇ ਸਤਿਗੁਰੂ ਜੀ ਸਾਨੂੰ ਰੋਕ ਰਹੇ ਹਨ, ਸਾਨੂੰ ਸਮਝਾਉਣਾ ਕਰ ਰਹੇ ਹਨ ਕਿ ਭਾਈ ਵਹਿਮਾਂ ਭਰਮਾਂ ਦੇ ਵਿੱਚੋਂ ਨਿਕਲ ਕੇ ਉਸ ਪਰਮਾਤਮਾ ਦੀ ਪੂਜਾ ਸੱਚੇ ਮਨ ਨਾਲ ਕਰੋ। ਤਨ ਮਨ ਅਰਪ ਪੂਜ ਚਰਾਵੋ, ਗੁਰ ਪ੍ਰਸਾਦ ਨਿਰੰਜਨ ਪਾਵੋ। ਮਾਇਆ ਤੋਂ ਰਹਿਤ ਪਰਮਾਤਮਾ ਜੀ ਆਪ ਜੀ ਦੀ ਪੂਜਾ ਵਜੋਂ ਆਪ ਅੱਗੇ ਆਪਣਾ ਤਨ ਮਨ ਅਰਪਣ ਕਰਨ ਨਾਲ ਗੁਰੂ ਕਿਰਪਾ ਨਾਲ ਆਪ ਜੀ ਦੀ ਪ੍ਰਾਪਤੀ ਹੁੰਦੀ ਹੈ। ਕਿ ਜਦੋਂ ਅਸੀਂ ਆਪਣਾ ਸਭ ਕੁਝ ਗੁਰੂ ਨੂੰ ਸੌਂਪ ਦਿੱਤਾ ਤੇ ਗੁਰੂ ਪਿਆਰੀ ਸਾਧ ਸੰਗਤ ਅਸੀਂ ਸਮਰਪਿਤ ਹੋ ਜਾਂਦੇ ਗੁਰੂ ਨੂੰ, ਤੇ ਅਸੀਂ ਉਸ ਪਰਮਾਤਮਾ ਨੂੰ, ਗੁਰੂ ਨੂੰ ਪ੍ਰਾਪਤ ਕਰ ਲੈਂਦੇ ਹਾਂ। ਪੂਜਾ ਅਰਚਾ ਅਹਿ ਨ ਤੋਰੇ, ਕਹਿ ਰਵਿਦਾਸ ਕਵਨ ਗਤ ਮੋਰੀ। ਕਿ ਹੇ ਪਰਮਾਤਮਾ ਜੀ, ਆਪਣਾ ਤਨ ਮਨ ਅਰਪਣ ਰੂਪੀ ਸੱਚੀ ਪੂਜਾ ਤੋਂ ਬਿਨਾਂ ਸੰਸਾਰੀ ਅਪਵਿੱਤਰ ਪਦਾਰਥਾਂ ਨਾਲ ਆਪ ਜੀ ਦੀ ਪੂਜਾ ਨਹੀਂ ਕੀਤੀ ਜਾ ਸਕਦੀ।
ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ, ਸੱਚੀ ਪੂਜਾ ਕਰਨ ਤੋਂ ਬਗੈਰ ਜੀਵ ਦੀ ਗਤੀ ਕਿਵੇਂ ਹੋਵੇਗੀ? ਕਦੇ ਗਤੀ ਨਹੀਂ ਹੋਵੇਗੀ। ਵਹਿਮਾਂ ਭਰਮਾਂ ਦੇ ਵਿੱਚ ਫਸ ਕੇ ਅਸੀਂ ਆਪਣਾ ਸਮਾਂ ਵੀ ਗਵਾਉਂਦੇ ਹਾਂ ਤੇ ਪੈਸਾ ਵੀ ਬਰਬਾਦ ਕਰਦੇ ਹਾਂ। ਮੈਂ ਆਪ ਜੀ ਦੀ ਸੱਚੀ ਪੂਜਾ ਸੱਚੇ ਮਨ ਨਾਲ ਕਰਕੇ ਆਪ ਜੀ ਵਿੱਚ ਹੀ ਵਿਲੀਨ ਹੋ ਗਿਆ, ਭਾਵ ਆਪ ਜੀ ਦਾ ਹੀ ਰੂਪ ਹੋ ਗਿਆ ਹਾਂ। ਤਨ ਮਨ ਧਨ ਅਰਪ ਕਰ ਐਸੀ ਕਰੋ ਪ੍ਰੀਤ, ਕਿ ਜੇ ਪ੍ਰੀਤ ਕਰਨੀ ਹੈ ਸਾਡਾ ਤਨ ਮਨ ਤਨ, ਕਿ ਸਾਡਾ ਜਿਹੜਾ ਤਨ ਹੈ ਉਹ ਸਤਿਗੁਰ ਦੇ ਉੱਪਰ ਨਿਛਾਵਰ ਕਰ ਦਈਏ, ਭਾਵ ਸਮਰਪਿਤ ਕਰ ਦਈਏ। ਤਨ ਮਨ ਧਨ ਸਭ ਅਰਪ ਕਰ ਐਸੀ ਕਰੋ ਪ੍ਰੀਤ, ਕਿ ਜਿਹੜਾ ਤਨ ਹੈ ਉਹ ਤਨ ਉਹ ਨਹੀਂ ਜਿਹੜਾ ਦੁਨਿਆਵੀ ਤਨ ਹੈ, ਸਵਾਸਾਂ ਰੂਪੀ ਖਜ਼ਾਨਾ ਜਿਹੜਾ ਸਾਡਾ ਰੋਜ਼ ਦਾ ਰੋਜ਼ ਘਟਦਾ ਜਾ ਰਿਹਾ, ਉਹ ਵੀ ਅਸੀਂ ਗੁਰੂ ਦੇ ਨਾਮ ਲੇਖੇ ਲਾ ਦਈਏ। ਆਓ ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰਾਂ ਦੇ ਕਹੇ ਹੋਏ ਬਚਨਾਂ ਤੇ ਚੱਲੀਏ, ਵਹਿਮਾਂ ਭਰਮਾਂ ਦੇ ਵਿੱਚੋਂ ਨਿਕਲ ਕੇ ਆਪਣਾ ਤਨ ਮਨ ਗੁਰੂ ਤੇ ਨਿਛਾਵਰ ਕਰਕੇ ਆਪਣਾ ਜੀਵਨ ਸਫਲਾ ਕਰ ਲਈਏ। ਜੈ ਗੁਰਦੇਵ, ਧੰਨ ਗੁਰਦੇਵ ਜੀ।